ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹਾਂ ਤੇ ਅਸਥੀ ਕਲਸ਼ ਯਾਤਰਾ ਦੀ ਆਰੰਭਤਾ ਹੋ ਰਹੀ ਹੈ। ਇਸ ਵੇਲੇ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਖੜੇ ਹੋਏ ਹਾਂ ਤੇ ਜੋ ਕਲਸ਼ ਯਾਤਰਾ ਜਿਹੜੀ ਸ਼ੁਰੂ ਹੋਣੀ ਹੈ ਸ਼ੰਭੂ ਬਾਰਡਰ ਦੇ ਉੱਤੋਂ, ਤੇ ਕਿਹੜੇ-ਕਿਹੜੇ ਰੂਟ ਰਹਿਣ ਵਾਲੇ ਆ, ਇਸ ਦੇ ਬਾਰੇ ਜਾਣਕਾਰੀ ਤੁਹਾਨੂੰ ਸਾਂਝੀ ਕਰ ਦਿੰਦੇ ਹਾਂ ਵੀ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ ਅਸਥੀ ਕਲਸ਼ ਯਾਤਰਾ ਜਿਹੜੀ ਜਾਣ ਵਾਲੀ ਹੈ। ਇਸ ਗੱਡੀ ਦੇ ਵਿੱਚ ਕਲਸ਼ ਜਿਹੜੇ ਕੱਲ ਰੱਖੇ ਗਏ ਸੀਗੇ ਤੇ ਇਸੇ ਗੱਡੀ ਦੇ ਵਿੱਚ ਦੁਬਾਰਾ ਕਲਸ਼ ਰੱਖੇ ਜਾਣੇ ਨੇ। ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਇਸ ਦੀ ਜਿਹੜੀ ਸ਼ੁਰੂਆਤ ਕਰਨ ਨੂੰ ਲੈ ਕੇ ਅਪੀਲ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਕਲਸ਼ ਨੇ ਉਹਨਾਂ ਨੂੰ ਗੱਡੀ ਦੇ ਵਿੱਚ ਰੱਖਿਆ ਜਾ ਸਕੇ। ਤੇ ਕਲਸ਼ ਦੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਰੱਖਣ ਦੇ ਲਈ ਭੇਜੇ ਜਾ ਰਹੇ ਨੇ ਔਰ ਲਗਾਤਾਰ ਸਵੇਰ ਤੋਂ ਹੀ ਇਸ ਸ਼ੰਭੂ ਬਾਰਡਰ ਦੇ ਉੱਤੇ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਜਿਸ ਦੇ ਵਿੱਚ ਕਲਸ਼ ਯਾਤਰਾ ਜਦੋਂ ਕੀਤੀ ਜਾਣੀ ਹੈ ਤਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਹੁੰਦੇ ਹੋਇਆ ਪੰਚਕੂਲਾ ਵਿਖੇ ਸਟੇ ਜਿਹੜੀ ਇਸ ਕਲਸ਼ ਯਾਤਰਾ ਦੀ ਹੋਣ ਵਾਲੀ ਹੈ, ਰਾਤਰੀ ਨੂੰ ਸਟੇ ਕੀਤੀ ਜਾਣੀ ਹੈ। ਕਿਸਾਨ ਨੇ ਜਿਹੜੇ ਆਪਣੀਆਂ ਆਪਣੀਆਂ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਣਗੇ ਔਰ ਪੰਜਾਬ ਦੇ ਵਿੱਚੋਂ ਹੁੰਦਿਆਂ ਹੋਇਆਂ, ਚੰਡੀਗੜ੍ਹ ਦੇ ਵਿੱਚ ਦੀ ਹੁੰਦਿਆਂ ਹੋਇਆਂ ਜਦੋਂ ਪੰਚਕੂਲਾ ਰਾਹੀਂ ਹਰਿਆਣਾ ਦੇ ਵਿੱਚ ਐਂਟਰ ਕੀਤਾ ਜਾਊਗਾ ਤਾਂ ਹਰਿਆਣਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸ ਯਾਤਰਾ ਨੂੰ ਲੈ ਕੇ ਜਾਇਆ ਜਾਵੇਗਾ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਲਸ਼ ਜਿਹੜੇ ਨੇ ਉਹ ਇਸ ਵੇਲੇ ਹੁਣ ਗੱਡੀ ਦੇ ਵਿੱਚ ਰੱਖਣ ਦੀ ਤਿਆਰੀ ਜਿਹੜੀ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਜਿਹੜੀ ਇਸ ਕਲਸ਼ ਯਾਤਰਾ ਦੀ ਸ਼ੁਰੂਆਤ ਸ਼ੰਭੂ ਬਾਰਡਰ ਤੋਂ ਹੋ ਜਾਵੇਗੀ। ਤਾਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਕਲਸ਼ ਨੇ ਜਿਹੜੇ ਲੈ ਕੇ ਆ ਰਹੇ ਨੇ। ਸੋ ਇਸ ਗੱਡੀ ਦੇ ਵਿੱਚ ਕਲਸ਼ ਜਿਹੜੇ ਰੱਖੇ ਜਾ ਚੁੱਕੇ ਨੇ ਔਰ ਇਹ ਹੁਣ ਯਾਤਰਾ ਦੀ ਜਦੋਂ ਸ਼ੁਰੂਆਤ ਹੋਣੀ ਹੈ ਤਾਂ ਇਸ ਤੋਂ ਬਾਅਦ ਕਿਸਾਨ ਆਗੂ ਨੇ ਜਿਹੜੇ ਉਹ ਆਪਣੀ ਗੱਡੀਆਂ ਦੇ ਵਿੱਚ ਬੈਠਣਗੇ, ਸਵਾਰ ਹੋਣਗੇ ਤੇ ਇਸ ਕਲਸ਼ ਯਾਤਰਾ ਦੀ ਜਦੋਂ ਸ਼ੁਰੂਆਤ ਹੋਊਗੀ ਤਾਂ ਵੱਖ-ਵੱਖ ਸ਼ਹਿਰਾਂ ਵਿੱਚ ਹੋਵੇਗੀ। ਤਾਂ ਸ਼ਹਿਰਾਂ ਦੇ ਨਾਂ ਤੁਹਾਨੂੰ ਦੱਸ ਦਿੰਦੇ ਇੱਕ ਵਾਰ ਦੁਬਾਰਾ ਤੋਂ ਵੀ ਕਿਹੜੇ-ਕਿਹੜੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਸ਼ੰਭੂ ਬਾਰਡਰ ਤੋਂ ਹੁੰਦਾ ਆ ਬਨੂੜ, ਬਨੂੜ ਤੋਂ ਬਾਅਦ ਲਾਂਡਰਾ ਵਿਖੇ ਪਹੁੰਚਿਆ ਜਾਵੇਗਾ। ਲਾਂਡਰਾ ਦੇ ਵਿੱਚ ਕਿਸਾਨ ਨੇ ਜਿਹੜੇ ਹੋਰ ਉਹਨਾਂ ਨੂੰ ਨਾਲ ਜੋੜਿਆ ਜਾਵੇਗਾ ਤੇ ਸੋਹਾਣਾ ਸਾਹਿਬ ਤੋਂ ਹੁੰਦਿਆਂ ਹੋਇਆਂ ਜਦੋਂ ਮੋਹਾਲੀ ਤੋਂ ਚੰਡੀਗੜ੍ਹ ਵੱਲ ਨੂੰ ਜਾਇਆ ਜਾਵੇਗਾ ਤਾਂ ਚੰਡੀਗੜ੍ਹ ਦੇ ਵਿੱਚ ਵੀ ਇਹ ਜਿਹੜੀ ਯਾਤਰਾ ਹੈ ਕਲਸ਼ ਯਾਤਰਾ, ਅਸਥੀ ਕਲਸ਼ ਯਾਤਰਾ ਇਹ ਪਹੁੰਚੇਗੀ ਤੇ ਚੰਡੀਗੜ੍ਹ ਵਿੱਚ ਦੀ ਹੁੰਦਿਆਂ ਹੋਇਆਂ ਪੰਚਕੂਲਾ ਦੇ ਸਕੇਤੜੀ ਵਿਖੇ ਇਹ ਯਾਤਰਾ ਪਹੁੰਚਣੀ ਹੈ ਤੇ ਰਾਤ ਦੇ ਟਾਈਮ ਉਸ ਜਗ੍ਹਾ ਤੇ ਸਟੇ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਜਿਹੜੀ ਤਿਆਰ ਕੀਤੀ ਜਾਵੇਗੀ ਕਿਹੜੇ-ਕਿਹੜੇ ਸ਼ਹਿਰਾਂ ਵਿੱਚ ਹਰਿਆਣਾ ਦੇ ਵਿੱਚ ਐਂਟਰ ਕਰਨ ਤੋਂ ਬਾਅਦ ਸ਼ਹੀਦ ਸ਼ੁਭਕਰਨ ਸਿੰਘ ਦੀ ਜਿਹੜੀਆਂ ਅਸਥੀਆਂ ਨੇ ਉਹ ਲੈ ਕੇ ਜਾਣਗੇ। ਸੋ ਇਹ ਤਸਵੀਰਾਂ, ਯਾਤਰਾ ਦੀ ਸ਼ੁਰੂਆਤ ਹੋਈ ਹੈ ਜੋ ਕਿ ਅਸਥੀ ਕਲਸ਼ ਯਾਤਰਾ ਸ਼ੰਭੂ ਬਾਰਡਰ ਤੋਂ ਹੁੰਦਿਆਂ ਹੋਇਆਂ ਵੱਖ-ਵੱਖ ਸ਼ਹਿਰਾਂ ਵਿੱਚ ਦੀ ਹੁੰਦਿਆਂ ਹੋਇਆਂ ਹਰਿਆਣਾ ਦੇ ਵਿੱਚ ਐਂਟਰ ਹੋਵੇਗੀ।
ਇਧਰ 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 ਦੇਖੋ ਜੀ, ਅੱਗੇ ਚੱਲ। ਸੋ ਇਸ ਗੱਡੀ ਦੇ ਵਿੱਚ ਕਲਸ਼ ਰੱਖ ਕੇ ਹੁਣ ਪੂਰੇ ਪੰਜਾਬ ਭਰ ਦੇ ਵਿੱਚੋਂ ਹੁੰਦਿਆਂ ਹੋਇਆਂ, ਚੰਡੀਗੜ੍ਹ ਵਿੱਚ ਦੀ ਹੁੰਦਿਆਂ ਹੋਇਆਂ ਹੁਣ ਇਹ ਜਿਹੜੀ ਕਲਸ਼ ਯਾਤਰਾ ਹੈ, ਅਸਥੀ ਕਲਸ਼ ਯਾਤਰਾ, ਹਰਿਆਣਾ ਦੇ ਵਿੱਚ ਐਂਟਰ ਹੋਵੇਗੀ। ਕੁਝ ਘੰਟਿਆਂ ਤੱਕ ਪੰਚਕੂਲਾ ਦੇ ਜਿਹੜੇ ਇਲਾਕੇ ਨੇ ਉਹਦੇ ਵਿੱਚ ਪਹੁੰਚੇਗੀ। ਸਕੇਤੜੀ ਪੰਚਕੂਲਾ ਦੇ ਵਿੱਚ ਪਹੁੰਚ ਕੇ ਇਹ ਯਾਤਰਾ ਹੈ ਜਿਹੜੀ ਸਟੇ ਕਰੇਗੀ ਰਾਤ ਨੂੰ, ਅਤੇ ਰਾਤ ਨੂੰ ਇਹ ਕਿਸਾਨ ਨੇ ਜਿਹੜੇ। ਸੋ ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਇਹ ਸਾਂਝੀਆਂ ਕਰ ਰਹੇ ਹਾਂ ਸ਼ੰਭੂ ਬਾਰਡਰ ਦੇ ਉੱਤੋਂ ਕਿ ਸ਼ੰਭੂ ਬਾਰਡਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਅਸੀਂ ਮਾਫੀ ਚਾਹੁੰਦੇ ਹਾਂ, ਕਲਸ਼ ਯਾਤਰਾ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਅੱਗੇ ਪਹੁੰਚੇਗੀ। ਤਾਂ ਇਹ ਕਿਸਾਨਾਂ ਦਾ ਵੱਡਾ ਇਕੱਠ ਹੈ ਜਿਹੜਾ, ਜਿਸ ਦੇ ਵਿੱਚ ਗੱਡੀਆਂ ਦੇ ਵਿੱਚ ਸਵਾਰ ਹੋਏ, ਨਾਲ ਦੀ ਨਾਲ ਬੱਸਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ, ਬੱਸਾਂ ਦੇ ਵਿੱਚ ਵੀ ਕਿਸਾਨ ਨੇ ਜਿਹੜੇ ਉਹ ਬੈਠੇ ਹੋਏ ਨੇ ਤੇ ਬੱਸਾਂ ਵੀ ਨਾਲ ਲਿਜਾਈਆਂ ਗਈਆਂ ਨੇ ਤਾਂ ਕਿ ਜਿਹੜੇ ਹੋਰ ਕਿਸਾਨ ਨਾਲ ਜੁੜਨਾ ਚਾਹੁੰਦੇ ਨੇ। ਟਰਾਲੀਆਂ ਦੇ ਉੱਤੇ ਪਾਬੰਦੀ ਲੱਗੀ ਸੀਗੀ, ਇਸ ਕਾਰਨ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਜਾਂ ਬੱਸਾਂ ਦੇ ਵਿੱਚ ਸਵਾਰ ਹੋ ਕੇ ਜਿਹੜੇ ਕਿਸਾਨ ਨੇ ਉਹ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੋਂ ਰਵਾਨਾ ਹੋ ਰਹੇ ਨੇ ਅਸਥੀ ਕਲਸ਼ ਯਾਤਰਾ ਦੇ ਲਈ। ਔਰ ਇਸ ਤੋਂ ਬਾਅਦ ਬਨੂੜ ਵਿਖੇ ਇਹ ਯਾਤਰਾ ਪਹੁੰਚਣੀ ਹੈ। ਬਨੂੜ ਦੇ ਵਿਖੇ ਪਹੁੰਚਣ ਤੋਂ ਬਾਅਦ ਲਾਂਡਰਾ, ਲਾਂਡਰਾ ਤੋਂ ਬਾਅਦ ਸੋਹਣਾ ਸਾਹਿਬ, ਫਿਰ ਇਹ ਇਲਾਕਿਆਂ ਦੇ ਵਿੱਚੋਂ ਹੁੰਦੇ ਹੋਇਆਂ ਕਿਸਾਨਾਂ ਨੂੰ ਨਾਲ ਜੋੜਿਆ ਜਾਵੇਗਾ ਤੇ ਜੋੜਨ ਤੋਂ ਬਾਅਦ ਹੋਰ ਜਿਹੜੇ ਗੱਡੀਆਂ ਨਾਲ ਜੁੜਨਗੀਆਂ। ਉਸ ਤੋਂ ਬਾਅਦ ਚੰਡੀਗੜ੍ਹ ਵਿਖੇ ਇਹ ਜਿਹੜੀ ਯਾਤਰਾ ਆ ਉਹ ਪਹੁੰਚਣੀ ਹੈ। ਚੰਡੀਗੜ੍ਹ ਵਿਖੇ ਪਹੁੰਚਣ ਤੋਂ ਬਾਅਦ ਜਿਹੜਾ ਪੰਚਕੂਲਾ ਦਾ ਸਕੇਤੜੀ ਇਲਾਕਾ ਆ, ਉਸ ਇਲਾਕੇ ਦੇ ਵਿੱਚ ਪਹੁੰਚਣ ਤੋਂ ਬਾਅਦ ਰਾਤ ਨੂੰ ਸਟੇ ਕੀਤਾ ਜਾਣਾ ਆ। ਔਰ ਰਾਤ ਨੂੰ ਕਿਸਾਨਾਂ ਦੇ ਵੱਲੋਂ ਜਦੋਂ ਇੱਥੇ ਸਟੇ ਕੀਤਾ ਜਾਣਾ ਹੈ ਪੰਚਕੂਲਾ ਦੇ ਸਕੇਤੜੀ ਵਿਖੇ, ਤਾਂ ਉਸ ਤੋਂ ਬਾਅਦ ਅਗਲੀਆਂ ਜਿਹੜੀ ਵਿਉਂਤ ਹੈ ਉਹ ਤਿਆਰ ਕੀਤੀ ਜਾਵੇਗੀ ਕਿ ਪੰਚਕੂਲਾ ਦੇ ਬਾਅਦ ਹਰਿਆਣਾ ਦੇ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਯਾਤਰਾ ਹੈ ਉਹ ਕੱਢੀ ਜਾਵੇਗੀ। ਤਾਂ ਲਗਾਤਾਰ ਕਿਸਾਨ ਨੇ ਜਿਹੜੇ ਇੱਥੋਂ ਸ਼੍ਰੀ ਸ਼ੁਭਕਰਨ ਸਿੰਘ ਦੀ ਅਸਥੀ ਕਲਸ਼ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਸਲਾਮੀ ਦੇ ਰਹੇ ਨੇ ਸ਼ੁਭਕਰਨ ਨੂੰ, ਤੇ ਉਸ ਤੋਂ ਬਾਅਦ ਆਪਣੀਆਂ ਆਪਣੀਆਂ ਗੱਡੀਆਂ ਜਿਹੜੀਆਂ ਨਾਲ ਲਿਜਾ ਕੇ ਇਸ ਇਕੱਠ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਇਹਨਾਂ ਇਸ ਯਾਤਰਾ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਇਕੱਠੇ ਹੋ ਚੁੱਕੇ ਨੇ ਔਰ ਸ਼ਹੀਦ ਸ਼ੁਭਕਰਨ ਸਿੰਘ ਨੂੰ ਯਾਦ ਕੀਤਾ ਜਾ ਰਿਹਾ ਔਰ ਅਸਥੀ ਕਲਸ਼ ਯਾਤਰਾ ਸ਼ੰਭੂ ਬਾਰਡਰ ਤੋਂ ਹੁੰਦਿਆਂ ਹੋਇਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਪੰਚਕੂਲਾ ਵਿਖੇ ਪਹੁੰਚਣੀ ਹੈ ਤੇ ਪੰਚਕੂਲਾ ਪਹੁੰਚਣ ਤੋਂ ਪਹਿਲਾਂ ਲਾਂਡਰਾ, ਬਨੂੜ, ਸੋਹਣਾ ਸਾਹਿਬ ਅਤੇ ਮੋਹਾਲੀ ਵਿਖੇ ਵੀ ਇਹ ਯਾਤਰਾ ਪਹੁੰਚਣੀ ਹੈ ਔਰ ਇਸ ਯਾਤਰਾ ਦੇ ਪਹੁੰਚਣ ਤੋਂ ਬਾਅਦ ਚੰਡੀਗੜ੍ਹ ਵਿਖੇ ਇਹ ਯਾਤਰਾ ਜਦੋਂ ਪਹੁੰਚੇਗੀ ਤਾਂ ਹੋਰ ਜਿਹੜੇ ਕਿਸਾਨ ਨਾਲ ਆਸ-ਪਾਸ ਦੇ ਇਲਾਕਿਆਂ ਦੇ ਵਿੱਚੋਂ ਜੁੜੇ ਹੋਏ ਨੇ, ਪਿੰਡਾਂ ਦੇ ਵਿੱਚੋਂ ਜੁੜੇ ਹੋਏ ਨੇ, ਉਹਨਾਂ ਨੂੰ ਨਾਲ ਜੋੜਿਆ ਜਾਵੇਗਾ। ਕਿਸਾਨ ਨੇ ਜਿਹੜੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਣਗੇ ਤਾਂ ਇਹ ਜ਼ਰੂਰ ਦੇਖਣ ਨੂੰ ਮਿਲਿਆ ਕਿ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ ਔਰ ਜੋ ਇਹ ਯਾਤਰਾ ਹੈ ਸ਼ਹੀਦ ਸ਼ੁਭਕਰਨ ਸਿੰਘ ਦੇ ਪਿੰਡ ਦੇ ਵਿੱਚੋਂ ਬੱਲੋ ਵਿਖੇ ਇਹ ਯਾਤਰਾ ਦੀ ਸ਼ੁਰੂਆਤ ਹੋਈ ਸੀ, ਜਿਸ ਦੇ ਵਿੱਚ ਕਲਸ਼ ਜਿਹੜੇ ਰੱਖੇ ਗਏ ਸੀਗੇ। ਜਦੋਂ ਗੱਡੀ ਲੈ ਕੇ ਆਂਦੀ ਗਈ ਸੀ, ਗੱਡੀ ਦੇ ਵਿੱਚ ਕਲਸ਼ ਰੱਖਣ ਤੋਂ ਬਾਅਦ ਹੋਰ ਆਗੂ ਜਿਹੜੇ ਨੇ ਜਥੇਬੰਦੀਆਂ ਦੇ ਤਾਂ ਉਹ ਨਾਲ ਜੁੜੇ ਅਤੇ ਵੱਖ-ਵੱਖ ਪਿੰਡਾਂ ਵਿੱਚੋਂ ਦੀ ਹੁੰਦਿਆਂ ਹੋਇਆਂ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚੋਂ ਦੀ ਹੁੰਦਿਆਂ ਹੋਇਆਂ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਪਹੁੰਚੇ ਸੀ। ਤੇ ਸ਼ੰਭੂ ਬਾਰਡਰ ਦੇ ਉੱਤੇ ਪਹੁੰਚਣ ਤੋਂ ਬਾਅਦ ਸੋ ਸ਼ੰਭੂ ਮੋਰਚਾ ਜਿਹੜਾ ਚੱਲ ਰਿਹਾ ਲਗਾਤਾਰ ਕਈ ਦਿਨਾਂ ਤੋਂ, ਮਹੀਨੇ ਤੋਂ ਉੱਪਰ ਟਾਈਮ ਹੋ ਚੁੱਕਾ ਹੈ ਤੇ ਬਨੂੜ ਰੋਡ ਤੋਂ ਹੁੰਦਿਆਂ ਹੋਇਆਂ ਇਹ ਅਸਥੀ ਕਲਸ਼ ਯਾਤਰਾ ਚੰਡੀਗੜ੍ਹ ਵਿਖੇ ਪਹੁੰਚਣੀ ਹੈ ਤੇ ਚੰਡੀਗੜ੍ਹ ਤੋਂ ਬਾਅਦ ਪੰਚਕੂਲਾ ਵਿਖੇ ਪਹੁੰਚਣ ਤੇ ਸਟੇ ਕੀਤੀ ਜਾਣੀ ਹੈ ਰਾਤ ਦੀ, ਤੇ ਰਾਤ ਦੇ ਸਟੇ ਦੇ ਲਈ ਵੀ ਪ੍ਰਬੰਧ ਜਿਹੜੇ ਪੰਚਕੂਲਾ ਵਿਖੇ ਕੀਤੇ ਜਾ ਚੁੱਕੇ ਨੇ ਔਰ ਪੰਚਕੂਲਾ ਵਿਖੇ ਸਟੇ ਕਰਨ ਤੋਂ ਬਾਅਦ ਅਗਲੀ ਵਿਉਂਤ ਜਿਹੜੀ ਬਣਾਈ ਜਾਣੀ ਹੈ ਕਿ ਕਿਸ ਤਰ੍ਹਾਂ ਹਰਿਆਣਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਅਸਥੀ ਕਲਸ਼ ਯਾਤਰਾ ਜਿਹੜੀ ਉਹ ਜਾਵੇਗੀ। ਹਰਿਆਣਾ ਦੇ ਕਿਸਾਨ ਨੇ ਜਿਹੜੇ ਦੱਸਿਆ ਜਾਵੇ ਤਾਂ ਵੱਖ-ਵੱਖ ਜਥੇਬੰਦੀਆਂ ਨੇ ਜਿਨ੍ਹਾਂ ਦੇ ਵਿੱਚ ਜ਼ਰੂਰ ਮਨਮੁਟਾਵ ਹੋ ਸਕਦੇ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਸਾਥ ਦਿੱਤਾ ਗਿਆ ਪੰਜਾਬ ਦਾ, ਤਾਂ ਪੰਜਾਬ ਦੇ ਕਿਸਾਨਾਂ ਦਾ ਕਹਿਣਾ ਸੀਗਾ ਕਿ ਹਰਿਆਣਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦੀ ਹੁੰਦਿਆਂ ਹੋਇਆਂ ਇਹ ਯਾਤਰਾ ਜਿਹੜੀ ਪਹੁੰਚਣੀ ਹੈ ਔਰ ਹਰਿਆਣਾ ਦੇ ਕਿਸਾਨ ਵੀ ਜਿਹੜੇ ਨੇ ਇਹ ਨਾਲ ਜੋੜੇ ਜਾਣਗੇ। ਤਾਂ ਕਿਸ ਤਰੀਕੇ ਨਾਲ ਨਾਲ ਜੋੜੇ ਜਾਣਗੇ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਹੋਰ ਕਿਸਾਨ ਆਗੂ ਨੇ ਜਿਹੜੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਰ, ਕਿਸ ਤਰੀਕੇ ਦੇ ਨਾਲ ਇਹ ਯਾਤਰਾ ਜਿਹੜੀ ਹੈ ਵੱਖ-ਵੱਖ ਸ਼ਹਿਰਾਂ ਵਿੱਚੋਂ ਹੋ ਕੇ ਜਾਣੀ ਹੈ, ਤਾਂ ਹੋਰ ਕਿਸਾਨ ਨਾਲ ਜੋੜੇ ਜਾਣਗੇ ਸ਼ਹਿਰਾਂ ਤੋਂ?
ਬਿਲਕੁਲ ਬਿਲਕੁਲ, ਜਿਵੇਂ ਹੁਣ ਤੁਸੀਂ ਦੇਖੋ ਚੰਡੀਗੜ੍ਹ ਯੂਨੀਵਰਸਿਟੀ ਦੇ ਸਟੂਡੈਂਟ ਆ ਰਹੇ ਨੇ ਉੱਥੇ, ਸੋ ਇਸ ਤਰੀਕੇ ਦੇ ਨਾਲ ਹੋਰ ਜਥੇਬੰਦੀਆਂ ਕਾਫੀ ਸਪੋਰਟ ਕਰ ਰਹੀਆਂ ਨੇ। ਸੋ ਇਹ ਜਿਹੜੀ ਹੈਗੀ ਆ ਕਲਸ਼ ਯਾਤਰਾ, ਇਹ ਇੱਕ ਤਾਂ ਦਰਸ਼ਨ ਕਰਾਉਣੇ ਨੇ ਹਸਤੀਆਂ ਦੇ, ਲੋਕਾਂ ਦੇ ਵਿੱਚ ਜਿਹੜਾ ਸ਼ੁਭ ਕਰਨ ਦੀ ਸ਼ਹਾਦਤ ਨੂੰ ਲੈ ਕੇ ਆਕਰੋਸ਼ ਹੈ, ਪਿਆਰ ਹੈ, ਔਰ ਸੈਕੰਡ ਇਹ ਜਿਹੜਾ ਅਵੇਅਰ ਵੀ ਕਰਨਾ ਹੈ ਲੋਕਾਂ ਨੂੰ ਵੀ ਸਾਡੇ ਸ਼ੁਭ ਕਰਨ ਦਾ ਕੀ ਕਸੂਰ ਸੀ। ਸੋ ਇਹ ਜਾਗ੍ਰਿਤੀ ਵੀ ਆਏਗੀ।
ਤੇ ਇਸ ਦੇ ਨਾਲ ਨਾਲ ਜਿਵੇਂ ਦੇਖਿਆ ਵੀ ਪੰਚਕੂਲਾ ਸਟੇ ਕੀਤੀ ਜਾਣੀ, ਤੇ ਪੰਚਕੂਲਾ ਤੋਂ ਬਾਅਦ ਹੋਰ ਨਵੇਂ ਪਲਾਨ ਬਣਾਏ ਜਾਣਗੇ ਵੀ ਹਰਿਆਣਾ ਕਿਹੜੇ ਕਿਹੜੇ ਸ਼ਹਿਰ ਜਾਣਾ ਹੈ?
ਬਿਲਕੁਲ, ਹਰ ਜ਼ਿਲ੍ਹੇ 'ਚ ਜਾਣੀ ਹੈ, ਕੱਲੇ ਕੱਲੇ ਜ਼ਿਲ੍ਹੇ 'ਚ ਘੁੰਮਣੀ ਹੈ, ਕੱਲੇ ਕੱਲੇ ਪਿੰਡ 'ਚ ਘੁੰਮਣੀ ਹੈ। ਸੋ ਹਰ ਜ਼ਿਲ੍ਹੇ ਨੂੰ ਦੋ ਦੋ ਦਿਨ ਦਿੱਤੇ ਗਏ ਆ। ਸੋ ਜਿਹੜਾ ਵੱਡਾ ਜ਼ਿਲ੍ਹਾ ਉਹਨੂੰ ਤਿੰਨ ਦਿਨ ਦਿੱਤੇ ਗਏ ਆ। ਸੋ ਇਕੱਤੀ ਮਾਰਚ ਨੂੰ ਜਿਹੜੀ ਮੋੜਾ ਮੰਡੀ ਦੇ ਵਿੱਚ ਮਹਾਪੰਚਾਇਤ ਕਰਕੇ ਉੱਥੇ ਸ਼ਰਧਾ ਦੇ ਫੁੱਲ ਨੂੰ ਭੇਂਟ ਕੀਤੇ ਜਾਣਗੇ ਸ਼ੁਭਕਰਨ ਨੂੰ, ਔਰ ਵੱਡੀ ਮਹਾਪੰਚਾਇਤ ਕੀਤੀ ਜਾਏਗੀ।
ਤੇ ਜਿਹੜੇ ਪੰਚ- ਅਹ ਜਿਹੜੀ ਪੰਚਕੂਲਾ ਵਿਖੇ ਸਟੇ ਕੀਤੀ ਜਾਣੀ ਹੈ, ਤਾਂ ਪ੍ਰਬੰਧ ਕੀਤੇ ਜਾ ਚੁੱਕੇ ਨੇ ਉਸ ਜਗ੍ਹਾ ਤੇ ਸਟੇ ਕਰਨ ਲਈ?
ਬਿਲਕੁਲ ਬਿਲਕੁਲ, ਉਹ ਮੋਹਰੇ ਤਿਆਰੀਆਂ ਨੇ ਸਾਰੀਆਂ।
ਠੀਕ, ਬਹੁਤ ਬਹੁਤ ਧੰਨਵਾਦ। ਸੋ ਇਹ ਦੇਖਿਆ ਵੀ ਕਿਸ ਤਰੀਕੇ ਨਾਲ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਪੰਚਕੂਲਾ ਦੇ ਵਿੱਚ ਵੀ ਸਟੇ ਕਰਨ ਦੇ ਲਈ ਕਿਸਾਨਾਂ ਦੀ ਵੱਡੀ ਗਿਣਤੀ ਦੇ ਵਿੱਚ ਪ੍ਰਬੰਧ ਕੀਤੇ ਗਏ ਨੇ। ਤੇ ਇਸ ਦੇ ਨਾਲ ਨਾਲ ਅਹ, ਜਿਹੜਾ ਹਰਿਆਣਾ ਦੀ ਦੱਸੀ ਜਾਵੇ ਤੇ ਗੱਲ, ਤਾਂ ਹਰਿਆਣਾ ਦੇ ਕਿਸਾਨ ਨੇ ਜਿਹੜੇ ਉਹ ਨਾਲ ਜੁੜੇ ਨੇ। ਅਹ, ਹਰਿਆਣਾ ਦੇ ਕਿਸਾਨਾਂ ਦੇ ਵੱਲੋਂ ਵੀ ਸਾਥ ਦਿੱਤਾ ਜਾ ਰਿਹਾ ਤੇ ਹਰਿਆਣਾ ਦੇ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਅਹ, ਪਹੁੰਚਿਆ ਜਾਵੇਗਾ, ਇਸ ਦੇ ਬਾਰੇ ਵੀ ਜਾਣਕਾਰੀ ਦੇ ਦਿੱਤੀ ਗਈ। ਦੋ ਦੋ ਦਿਨ ਦਿੱਤੇ ਗਏ ਨੇ ਸ਼ਹਿਰਾਂ ਨੂੰ ਕਿ ਅਹ, ਜਿਹੜੀ ਕਲਸ਼ ਯਾਤਰਾ ਹੈ ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਹਰਿਆਣਾ ਦੇ ਵਿੱਚੋਂ ਹੁੰਦੀ ਜਾਵੇਗੀ ਅਤੇ ਹਰਿਆਣਾ ਦੇ ਵਿੱਚ ਪਹੁੰਚਣ ਤੋਂ ਬਾਅਦ ਵਾਪਸੀ ਜਿਹੜੀ ਹੈ ਉਹ ਕਿਸ ਜਗ੍ਹਾ ਤੇ ਕੀਤੀ ਜਾਣੀ ਹੈ ਜਾਂ ਕਿਸ ਜਗ੍ਹਾ ਸਮਾਪਤੀ ਕੀਤੀ ਜਾਣੀ ਹੈ ਇਸ ਯਾਤਰਾ ਦੀ, ਤਾਂ ਉਸ ਦੇ ਬਾਰੇ ਵੀ ਨਾਲ ਦੀ ਨਾਲ ਅਪਡੇਟ ਜਿਹੜੀ ਹੈ ਉਹ ਦਿੱਤੀ ਜਾਵੇਗੀ। ਤਾਂ ਕਲਸ਼ ਯਾਤਰਾ ਜਿਹੜੀ ਹੈ, ਅਸਥੀ ਕਲਸ਼ ਯਾਤਰਾ, ਸ਼ੰਭੂ ਬਾਰਡਰ ਤੋਂ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਇਸ ਯਾਤਰਾ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚੋਂ ਹੁੰਦਿਆਂ ਹੋਇਆਂ ਚੰਡੀਗੜ੍ਹ ਲਿਜਾਇਆ ਜਾਵੇਗਾ ਤੇ ਚੰਡੀਗੜ੍ਹ ਤੋਂ ਬਾਅਦ ਅ, ਪੰਚਕੁਲਾ ਸਕੇਤੜੀ ਵਿਖੇ ਇਸ ਯਾਤਰਾ ਦਾ ਠਹਿਰਾਅ ਕੀਤਾ ਜਾਣਾ ਹੈ। ਤੇ ਟਰੈਕਟਰ ਟਰਾਲੀ ਦੇ ਉੱਤੇ ਪਹਿਲਾਂ ਵੀ ਪਾਬੰਦੀ ਲੱਗ ਚੁੱਕੀ ਹੈ, ਇਸ ਕਾਰਨ ਅ, ਹਰਿਆਣਾ ਦੇ ਵਿੱਚ ਐਂਟਰ ਨਹੀਂ ਕੀਤਾ ਜਾ ਸਕਦਾ ਤੇ ਗੱਡੀਆਂ ਆਪਣੀਆਂ ਪਰਸਨਲ ਗੱਡੀਆਂ ਲੈ ਕੇ ਜਾਂ ਫਿਰ ਬੱਸਾਂ ਲੈ ਕੇ ਕਿਸਾਨ ਨੇ ਜਿਹੜੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪੰਜਾਬ ਦੇ ਅ, ਲੋਕ ਨੇ ਜਿਹੜੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ। ਤੇ ਹੁਣ ਇਸ ਯਾਤਰਾ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ ਔਰ ਨਾਲ ਦੀ ਨਾਲ ਤੁਹਾਨੂੰ ਅਪਡੇਟ ਇਸ ਯਾਤਰਾ ਦੇ ਬਾਰੇ ਦਿੰਦੇ ਰਵਾਂਗੇ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਨਮੀ।